ਕਹਿੰਦੇ ਨੇ ਇਸ ਧਰਤੀ ਤੇ ਜਦੋਂ ਨੰਨੇ ਮੁੰਨੇ ਬੱਚੇ ਦਾ ਜਨਮ ਹੁੰਦਾ ਹੈ ਤੇ ਉਸ ਦੀ ਸ਼ੁਰੂਆਤ ਇੱਕ ਨੰਨੇ ਜਿਹੇ ਰੋਣੇ ਦੇ ਨਾਲ ਹੁੰਦੀ ਹੈ ਤੇ ਰੋਣਾ ਉਦੋਂ ਹੋਰ ਵੱਧ ਜਾਂਦਾ ਹੈ ਜਦੋਂ ਉਹਨੂੰ ਪਹਿਲਾ ਟੀਕਾ ਲੱਗਦਾ ਹੈ। ਕਹਿ ਸਕਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਬੱਚੇ ਦੀ ਇਸ ਧਰਤੀ ਤੇ ਆਮਦ ਇੱਕ ਟੀਕੇ ਦੇ ਨਾਲ ਸ਼ੁਰੂ ਹੁੰਦੀ ਹੈ ਜਾਂ ਕੁਝ ਮੈਡੀਸਨਸ ਦੇ ਨਾਲ ਸ਼ੁਰੂ ਹੁੰਦੀ ਹੈ। ਵੈਸੇ ਵੀ ਸਾਡੀ ਜ਼ਿੰਦਗੀ 'ਚ ਟੀਕਾਕਰਨ ਦਾ ਬਹੁਤ ਮਹੱਤਵ ਹੈ। ਟੀਕਾਕਰਨ ਕੀ ਹੁੰਦਾ ਹੈ, ਕੀ ਮਹੱਤਵ ਹੈ, ਇਸ ਦੇ ਬਾਰੇ ਵਧੇਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸਿਵਲ ਹਸਪਤਾਲ ਕਪੂਰਥਲਾ ਤੋਂ ਮਾਹਿਰ ਡਾਕਟਰ ਡਾਕਟਰ ਰਾਜੀਵ ਭਗਤ। ਡਾਕਟਰ ਰਾਜੀਵ ਭਗਤ, ਬਹੁਤ ਬਹੁਤ ਸਵਾਗਤ ਤੇ ਜੀ ਆਇਆਂ ਨੂੰ ਸਟੂਡੀਓਜ਼ ਦੇ ਵਿੱਚ।
Thank you ਜੀ, thank you ma'am.
ਜੀ Doctor, ਜਿਵੇਂ ਕਿ ਆਪਾਂ ਗੱਲ ਕੀਤੀ ਕਿ ਨੰਨਾ ਮੁੰਨਾ ਬੱਚਾ ਜਦ ਧਰਤੀ ਤੇ ਆਉਂਦਾ ਤੇ ਇੱਕ ਟੀਕੇ ਦੇ ਨਾਲ ਉਸ ਦਾ ਸਵਾਗਤ ਕੀਤਾ ਜਾਂਦਾ ਹੈ। ਵੈਸੇ ਜੇਕਰ ਸਿੱਧੀ ਸਾਦੀ ਭਾਸ਼ਾ 'ਚ ਕਿਸੇ ਨੂੰ ਸਮਝਾਉਣਾ ਹੋਵੇ, ਟੀਕਾਕਰਨ ਕੀ ਹੁੰਦਾ ਹੈ?
ਦੇਖੀਏ, ਅਸਲ ਇੱਦਾਂ ਹੈ ਕਿ ਜਦੋਂ ਵੀ ਨਿਊ ਬੋਰਨ ਬੱਚਾ ਪੈਦਾ ਹੁੰਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਕੋਸ਼ਿਸ਼ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਐਜ਼ ਅਰਲੀ ਐਜ਼ ਪੋਸੀਬਲ ਅਸੀਂ ਮਦਰ ਫੀਡ ਦਈਏ।
ਜੀ ਹੂੰ ਹੂੰ
ਮਦਰ ਫੀਡ ਦੇਣ ਤੋਂ ਬਾਅਦ ਜਿਹੜਾ ਸਾਡਾ ਸੈਕਿੰਡ ਜਿਹੜਾ ਰੋਲ ਹੁੰਦਾ ਹੈ ਕਿ ਬੱਚੇ ਨੂੰ ਅਸੀਂ ਵੈਕਸੀਨੇਸ਼ਨ, ਟੀਕਾਕਰਨ ਪੰਜਾਬੀ 'ਚ ਕਹਿੰਦੇ, ਉਹ ਕਰੀਏ।
ਹੂੰ
ਟੀਕਾਕਰਨ ਦਾ ਮਹੱਤਵ ਇਹ ਹੋ ਜਾਂਦਾ ਹੈ ਕਿ ਜਦੋਂ ਵੀ ਬੱਚਾ ਪੈਦਾ ਹੁੰਦਾ, ਉਹ ਇੱਕ ਨਵੀਂ ਜਗ੍ਹਾ ਦੇ ਵਿੱਚ ਆਇਆ ਹੁੰਦਾ ਆਪਣੇ ਮਦਰ ਤੋਂ ਨਿਕਲ ਕੇ।
ਹੂੰ ਹੂੰ
ਕਈ ਤਰ੍ਹਾਂ ਦੀ ਬਿਮਾਰੀਆਂ ਉਹਨੂੰ ਘੇਰ ਕੇ ਬੈਠੀਆਂ ਹੁੰਦੀਆਂ। ਉਸ ਤੋਂ ਬਚਾਅ ਵਾਸਤੇ, ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਜਿਹੜਾ ਸਰਕਾਰ ਵੱਲੋਂ ਜਿਹੜਾ ਟੀਕਾਕਰਨ ਚਲਾਇਆ ਜਾਂਦਾ ਹੈ, ਜਿਹਨੂੰ ਅਸੀਂ ਯੂਨੀਵਰਸਲ ਇਮਿਊਨਾਈਜੇਸ਼ਨ ਪ੍ਰੋਗਰਾਮ ਜਾਂ ਯੂ ਆਈ ਪੀ ਵੀ ਕਹਿ ਦਿੰਦੇ
ਜੀ, ਯਾਨੀ ਕਿ ਪੂਰੀ ਦੁਨੀਆ ਦੇ ਵਿੱਚ ਇਹ ਟੀਕਾਕਰਨ ਪ੍ਰੋਗਰਾਮ ਚੱਲਦਾ ਹੈ ਜੀ। ਅਲੱਗ-ਅਲੱਗ ਨਾਵਾਂ ਦੇ ਨਾਲ ਉਹ ਆਪਣੇ ਆਪਣੇ ਦੇਸ਼ ਦੇ ਵਿੱਚ ਲਗਾਏ ਜਾਂਦੇ ਨੇ ਟੀਕੇ ਜੀ।
ਹਾਂ। ਜੀ ਬਿਲਕੁਲ ਜੀ, ਪੂਰੇ ਵਰਲਡ ਦੇ ਵਿੱਚ ਜਿਹੜੀ ਇਹ ਬੱਚਿਆਂ ਨੂੰ ਵੈਕਸੀਨੇਸ਼ਨ ਲੱਗਦੀ ਹੈ ਔਰ ਹਰ ਕੰਟਰੀ ਦੇ ਵਿੱਚ ਸ਼ਡਿਊਲ ਥੋੜ੍ਹਾ ਬਹੁਤਾ ਉੱਪਰ ਨੀਚੇ ਹੁੰਦਾ, ਬਟ ਉਹਦੇ ਵਿੱਚ ਇਹ ਹੈ ਕਿ ਆਲਮੋਸਟ ਜਿਹੜੀ ਵੈਕਸੀਨੇਸ਼ਨ ਹੈ ਉਹ ਸਾਰੀ ਸਾਰੀ ਯੂਨੀਵਰਸਲ ਪ੍ਰੋਗਰਾਮ ਦੇ ਵਿੱਚ ਅੰਡਰ ਜਿਹੜੀਆਂ ਡਿਸੀਜ਼ਿਸ ਹੈਗੀਆਂ, ਕਮਿਊਨੀਕੇਬਲ ਡਿਸੀਜ਼, ਉਹ ਕਵਰ ਅਪ ਹੁੰਦੀਆਂ।
ਹੂੰ ਜੀ
ਉਹਦੇ ਵਿੱਚ ਅਸੀਂ ਜਿੱਦਾਂ ਹੁਣ ਅੱਗੇ ਡਿਸਕਸ ਕਰਾਂਗੇ ਕਿ ਟਾਈਮ ਟੂ ਟਾਈਮ ਜਦੋਂ ਵੀ ਬੱਚਾ ਪੈਦਾ ਹੁੰਦਾ, ਉਹਨੂੰ ਬਰਥ 'ਤੇ ਕਿਹੜਾ ਟੀਕਾ ਲੱਗਣਾ, ਫਿਰ ਅੱਗੇ ਜਿਉਂ ਜਿਉਂ ਬੱਚਾ ਵਧੇਗਾ ਉਹਦੀ ਉਮਰ ਦੇ ਹਿਸਾਬ ਦੇ ਨਾਲ ਡਿਸੀਜ਼ਿਸ ਤੋਂ ਬਚਾਉਣ ਵਾਸਤੇ ਅਸੀਂ ਅਲੱਗ-ਅਲੱਗ ਤਰ੍ਹਾਂ ਦੀ ਵੈਕਸੀਨੇਸ਼ਨ ਜਾਂ ਜਿਹਨੂੰ ਟੀਕਾਕਰਨ ਕਰਾਂਗੇ ਜੀ।
ਜੀ, ਯਾਨੀ ਕਿ ਅਲੱਗ-ਅਲੱਗ ਤਰੀਕੇ ਨਾਲ ਬੱਚੇ ਦਾ ਜੀ ਯਾਨੀ ਕਿ ਅਲੱਗ-ਅਲੱਗ ਤਰੀਕੇ ਨਾਲ ਬੱਚੇ ਦਾ ਟੀਕਾਕਰਨ ਕੀਤਾ ਜਾਵੇਗਾ। ਡਾਕਟਰ ਸਾਹਿਬ, ਜਦੋਂ ਕੋਈ ਟੀਕਾਕਰਨ ਸ਼ੁਰੂ ਹੁੰਦਾ ਹੈ, ਖਾਸ ਤੌਰ ਤੇ ਨੰਨੇ ਮੁੰਨੇ ਬੱਚਿਆਂ ਦਾ, ਕੀ ਕੋਈ ਕਾਰਡ ਬਣਾਇਆ ਜਾਂਦਾ ਹੈ?
ਜੀ ਬਿਲਕੁਲ ਜੀ, ਸਭ ਤੋਂ ਪਹਿਲਾਂ ਤੇ ਜਿਹੜਾ ਟੀਕਾਕਰਨ ਦਾ ਕਾਰਡ ਹੈ ਉਹ ਜਦੋਂ ਮਦਰ ਪ੍ਰੈਗਨੈਂਟ ਹੁੰਦੀ ਹੈ ਉਦੋਂ ਤੋਂ ਹੀ ਸਟਾਰਟ ਹੋ ਜਾਂਦਾ।
ਹੂੰ
ਜਦੋਂ ਮਦਰ ਦੇ ਪ੍ਰੈਗਨੈਂਸੀ ਡਿਟੈਕਟ ਹੁੰਦੀ ਉਹਨੂੰ ਟੈਟਨਸ ਦਾ ਟੀਕਾ ਲੱਗਦਾ, ਉਸ ਤੋਂ ਇੱਕ ਮਹੀਨੇ ਬਾਅਦ ਫਿਰ ਸੈਕਿੰਡ ਡੋਜ਼ ਟੈਟਨਸ ਦੀ ਰਿਪੀਟ ਹੁੰਦੀ ਹੈ।
ਜੀ, ਹੂੰ ਹੂੰ
ਉਹ ਤਾਂ ਮਦਰ ਦਾ ਕਾਰਡ ਹੋ ਗਿਆ। ਉਸ ਤੋਂ ਬਾਅਦ ਜਿੱਦਾਂ ਹੀ ਬੱਚਾ ਪੈਦਾ ਹੁੰਦਾ ਆ, ਬੱਚੇ ਦਾ ਇਮਿਊਨਾਈਜੇਸ਼ਨ ਕਾਰਡ ਨਾਲ ਬਣ ਜਾਂਦਾ, ਜਿਹਨੂੰ ਆਪਾਂ ਥਰੂ ਆਊਟ ਬੱਚੇ ਦੀ ਜਦੋਂ ਜਦੋਂ ਆਪਾਂ ਟੀਕਾਕਰਨ ਲਗਵਾਉਣਾ ਹੈ ਉਹ ਨਾਲ ਲੈ ਕੇ ਪੇਰੈਂਟਸ ਆਉਂਦੇ ਆ। ਉਹਦੇ ਉੱਪਰ ਪ੍ਰੋਪਰ ਐਂਟਰੀਜ਼ ਹੁੰਦੀਆਂ, ਮੈਨ ਡੇਟ ਮੈਂਸ਼ਨਸ ਹੁੰਦੀਆਂ, ਕਿਹੜਾ ਟੀਕਾ ਲੱਗ ਰਿਹਾ, ਕਦੋਂ ਲੱਗ ਰਿਹਾ, ਕਾਹਦੇ ਕਾਰਨ ਵਾਸਤੇ ਲੱਗ ਰਿਹਾ ਔਰ ਕਦੋਂ ਅਗਲਾ ਡਿਊ ਹੋਏਗਾ, ਉਹ ਸਾਰਾ ਕੁਝ ਮੈਂਸ਼ਨ ਕਰਕੇ ਦਿੰਦੇ ਸਟਾਫ।
ਜੀ, ਯਾਨੀ ਕਿ ਬੱਚੇ ਦੀ ਟੀਕਾਕਰਨ ਮੁਹਿੰਮ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਵਿੱਚ ਮਾਂ ਨੂੰ ਲੱਗਣ ਵਾਲਾ ਟੈਟਨਸ ਤੋਂ ਬਚਾਅ ਦਾ ਟੀਕਾ ਵੀ ਸ਼ਾਮਲ ਹੁੰਦਾ ਜੀ।
ਜੀ।
ਜੀ, ਤੇ ਡਾਕਟਰ ਸਾਹਿਬ, ਬੱਚਾ ਧਰਤੀ ਤੇ ਆ ਗਿਆ, ਉਹਦੇ ਪਹਿਲਾ ਟੀਕਾ ਤਾਂ ਲੱਗ, ਬੱਚੇ ਦੇ ਕਿਹੜੇ-ਕਿਹੜੇ ਟੀਕੇ ਜ਼ਰੂਰੀ ਨੇ ਜਿਹੜੇ ਲੱਗਦੇ ਨੇ?
ਦੇਖੋ, ਜਦੋਂ ਬੱਚਾ ਪੈਦਾ ਹੁੰਦਾ ਉਹ ਸਭ ਤੋਂ ਪਹਿਲਾਂ ਤੇ ਅਸੀਂ ਜਿਹੜਾ ਬੀ ਸੀ ਜੀ, ਜਿਹਨੂੰ ਆਪਾਂ ਲੋਧੇ ਦਾ ਟੀਕਾ ਕਹਿੰਦੇ ਹਾਂ, ਉਹ ਲਗਾਉਂਦੇ ਹਾਂ।
ਹੂੰ
ਬੀ ਸੀ ਜੀ ਹੈਪੇਟਾਈਟਸ ਬੀ ਤੇ ਦੋ ਬੂੰਦਾਂ ਜ਼ਿੰਦਗੀ, ਜਿਹਨੂੰ ਆਪਾਂ ਪੋਲੀਓ ਡ੍ਰੌਪਸ ਕਹਿੰਦੇ ਹਾਂ।
ਜੀ।
ਇਹ ਜਦੋਂ ਬੱਚਾ ਪੈਦਾ ਹੁੰਦਾ, ਅਸੀਂ ਉਹਨੂੰ ਫਸਟ ਜਿਹੜਾ ਟੀਕਾ ਜਿਹਨੂੰ ਕਹਿ ਦਿੰਦੇ ਆ, ਉਹ ਲਗਾਉਂਦੇ ਆ। ਇਹ ਟੀਕਾ ਜਦੋਂ ਲੱਗਦਾ ਤੇ ਉਹ ਬੱਚੇ ਦਾ ਕਾਰਡ ਬਣ ਜਾਂਦਾ। ਅੱਜ ਕੱਲ੍ਹ ਜਿਹੜਾ ਜਨਰੇਸ਼ਨ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਅਪਡੇਟ ਹੋ ਰਿਹਾ ਔਰ ਹੁਣ ਕੀ ਹੋ ਰਿਹਾ ਕਿ ਜਿਹੜਾ ਪ੍ਰੋਗਰਾਮ ਦੇ ਵਿੱਚ ਇੱਕ ਨਵੀਂ ਐਡੀਸ਼ਨ ਹੋ ਗਈ ਹੈ ਕਿ ਜਿਹੜਾ ਕਾਰਡ ਦੇ ਨਾਲ ਨਾਲ ਸਰਕਾਰ ਵੱਲੋਂ ਇਹਨੂੰ ਆਨਲਾਈਨ ਕੀਤਾ ਜਾ ਰਿਹਾ, ਤਾਂ ਕਿ ਇਨ ਫਿਊਚਰ ਦੇ ਵਿੱਚ ਪੇਰੈਂਟਸ ਆਪਣੇ ਛੋਟੇ ਬੱਚਿਆਂ ਦਾ ਵੈਕਸੀਨੇਸ਼ਨ ਕਾਰਡ ਹੈ ਉਹ ਆਪ ਹੀ ਡਾਊਨਲੋਡ ਕਰ ਸਕਦੇ ਆ, ਆਪ ਹੀ ਦੇਖ ਸਕਦੇ ਆ।
ਜੀ।
ਔਰ ਗਵਰਨਮੈਂਟ ਇਹਦੇ ਉੱਪਰ ਬਹੁਤ ਜ਼ਿਆਦਾ ਫੋਕਸ ਕਰ ਰਹੀ ਹੈ ਕਿ ਹਰ ਬੱਚਾ ਵੈਕਸੀਨੇਟ ਹੋਵੇ, ਹਰ ਬੱਚੇ ਦਾ ਟੀਕਾਕਰਨ ਹੋਵੇ ਔਰ ਹਰ ਬੱਚੇ ਦਾ ਰਿਕਾਰਡ ਪ੍ਰੋਪਰ ਤਰੀਕੇ ਦੇ ਨਾਲ maintain by parents and by government ਦੋਨਾਂ ਤੋਂ ਹੋਵੇ।
ਜੀ ਡਾਕਟਰ ਸਾਹਿਬ, ਜਦੋਂ ਆਪਾਂ ਸਰਕਾਰੀ ਤੌਰ ਤੇ ਟੀਕਿਆਂ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਕਹਿੰਦੇ ਹੁੰਦੇ ਸੀ ਜ਼ਰੂਰੀ ਕਰਦੇ ਹਾਂ ਤਾਂ ਪਹਿਲਾਂ ਕਹਿੰਦੇ ਹੁੰਦੇ ਸੀ ਜ਼ਰੂਰੀ ਛੇ ਟੀਕੇ, ਫਿਰ ਟੀਕਿਆਂ ਦੀ ਗਿਣਤੀ 'ਚ ਵਾਧਾ ਹੋਇਆ, ਜ਼ਰੂਰੀ ਸੱਤ ਟੀਕੇ। ਤੇ ਕੀ ਇਹ ਹੁਣ ਵੀ ਵਾਧਾ ਹੈ ਕਿ ਜਾਂ ਫਿਰ ਜਿੱਦਾਂ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਜਾਈਏ ਤੇ ਬਹੁਤ ਸਾਰੇ ਟੀਕੇ ਗਿਣਾ ਦਿੱਤੇ ਜਾਂਦੇ ਨੇ?
ਹਾਂ, ਦੇਖੀਏ, ਇਸ ਤਰ੍ਹਾਂ ਹੈ ਕਿ ਟਾਈਮ ਟੂ ਟਾਈਮ ਟੀਕਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ। ਪਹਿਲੇ ਟਾਈਮ ਤੇ ਟੀਕੇ ਬਹੁਤ ਘੱਟ ਸੀਗੇ, ਪਰ ਜਿਉਂ-ਜਿਉਂ ਟਾਈਮ ਦੇ ਨਾਲ ਨਾਲ ਬਿਮਾਰੀਆਂ ਦੇ ਵਿੱਚ ਵਾਧਾ ਹੋ ਰਿਹਾ, ਟੀਕਿਆਂ ਦੇ ਵਿੱਚ ਵੀ ਵਾਧਾ ਹੋ ਰਿਹਾ।
ਹੂੰ
ਛੋਟੇ ਬੱਚਿਆਂ ਨੂੰ ਟੀਕੇ ਜਿਹੜੇ ਆ ਉਹ ਸਾਰੇ ਤਰ੍ਹਾਂ ਦੇ, ਮੈਂ ਇਹ ਕਹਿਣਾ ਚਾਹੂੰਗਾ ਕਿ ਪ੍ਰਾਈਵੇਟ ਦੇ ਬਰਾਬਰ ਟੀਕੇ ਲੱਗਦੇ ਆ।
ਹੂੰ ਜੀ।
ਔਰ ਅਸੀਂ ਜਿਹੜੀ ਕਹਿੰਦੇ ਹਾਂ ਕਿ ਜਿਹੜੀ ਕੁਆਲਿਟੀ ਕਈ ਵਾਰੀ ਕਹਿ ਦਿੰਦੇ ਆ, ਬਟ ਸਰਕਾਰੀ ਦੇ ਵਿੱਚ ਜਿਹੜੇ ਟੀਕਾਕਰਨ ਦੀ ਕੁਆਲਿਟੀ ਔਰ ਜਿਹੜੀ ਕੋਲਡ ਚੇਨ ਹੈ, ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਮੰਨੀ ਜਾਂਦੀ ਹੈ, ਉਹ ਪ੍ਰੋਪਰ ਤਰੀਕੇ ਨਾਲ ਮੈਨੂਫੈਕਚਰਿੰਗ ਤੋਂ ਲੈ ਕੇ ਬੱਚੇ ਦੇ ਟੀਕੇ ਲਗਾਉਣ ਤੱਕ ਪ੍ਰੋਪਰ ਮੇਨਟੇਨ ਹੁੰਦੀ ਹੈ, ਪ੍ਰੋਪਰ ਰਿਕਾਰਡ ਹੁੰਦੀ ਹੈ ਔਰ ਪ੍ਰੋਪਰ ਤਰੀਕੇ ਨਾਲ ਉਹਦਾ ਆਬਜ਼ਰਵ ਕੀਤਾ ਜਾਂਦਾ ਹੈ।
ਹੂੰ ਜੀ ਡਾਕਟਰ ਸਾਹਿਬ, ਬਹੁਤ ਸਾਰੀਆਂ ਮਾਵਾਂ, ਖਾਸ ਤੌਰ ਤੇ ਨਵਜਨਮੇ ਬੱਚਿਆਂ ਦੀਆਂ ਮਾਵਾਂ ਤੁਹਾਨੂੰ ਇਸ ਵੇਲੇ ਸੁਣ ਰਹੀਆਂ ਨੇ ਤੇ ਬਹੁਤ ਸਾਰੇ ਉਹਨਾਂ ਦੇ ਵੱਡੇ ਭੈਣ ਭਰਾ ਵੀ ਸੁਣ ਰਹੇ ਨੇ, ਉਹ ਜਾਣਨਾ ਚਾਹਣਗੇ ਅਸਰ ਤੇ ਬੱਚੇ ਨੂੰ ਕਿਹੜਾ-ਕਿਹੜਾ ਜ਼ਰੂਰੀ ਟੀਕਾ ਲੱਗਦਾ ਜੀ?
ਜਿਵੇਂ ਮੈਂ ਆਪ ਜੀ ਨੂੰ ਪਹਿਲਾਂ ਦੱਸਿਆ ਕਿ ਜਨਮ ਤੇ ਹੀ ਬੱਚੇ ਨੂੰ ਬੀ ਸੀ ਜੀ, ਹੈਪੇਟਾਈਟਸ ਬੀ ਤੇ ਪੋਲੀਓ ਦੀਆਂ ਦੋ ਡ੍ਰੌਪਸ ਪਿਲਾਈਆਂ ਜਾਂਦੀਆਂ।
ਹੂੰ ਜੀ ਜੀ, ਯਾਨੀ ਕਿ ਹਸਪਤਾਲ ਤੋਂ ਬੱਚਾ ਪੀ ਕੇ ਹੀ ਘਰ ਆਉਂਦਾ ਤੇ ਟੀਕਾ ਲਵਾ ਕੇ ਹੀ ਘਰ ਆਉਂਦਾ ਜੀ।
ਜੀ ਬਿਲਕੁਲ ਜੀ।
ਜੀ।
ਇਨ ਕੇਸ ਅਗਰ ਮੰਨ ਲਓ ਕਿ ਡਿਲੀਵਰੀ ਜਿੱਦਾਂ ਕਿਸੇ ਬੱਚੇ ਦੀ ਪ੍ਰਾਈਵੇਟ ਹੋਈ ਹੈ ਔਰ ਉਹ ਸਰਕਾਰੀ ਟੀਕਾ ਲਵਾਉਣਾ ਚਾਹੇ, ਤਾਂ ਜਿਹੜਾ ਸਰਕਾਰ ਦੁਆਰਾ ਇੱਕ ਦਿਨ ਨਿਸ਼ਚਿਤ ਕੀਤਾ ਹੋਇਆ ਹਰ ਬੁੱਧਵਾਰ, ਹਰ ਬੁੱਧਵਾਰ ਜਿਹੜਾ ਸਬ ਸੈਂਟਰ ਦੇ ਵਿੱਚ ਜਿਹੜਾ ਟੀਕਾ ਲਗਾਇਆ ਜਾਂਦਾ ਏ ਐਨ ਐਮ ਦੁਆਰਾ।
ਹੂੰ ਹੂੰ ਜੀ ਜੀ।
ਔਰ ਜਿੱਦਾਂ ਹੀ ਡਿਲੀਵਰੀ ਹੁੰਦੀ ਹੈ, ਉੱਥੇ ਜਿਹੜੇ ਵੀ ਪਿੰਡ ਜਾਂ ਸ਼ਹਿਰ ਦੇ ਵਿੱਚ ਜਿੱਥੇ ਵੀ ਬੱਚਾ ਪੈਦਾ ਹੁੰਦਾ, ਉੱਥੇ ਆਸ਼ਾ ਵਰਕਰ ਹੁੰਦੀ ਹੈ, ਉਹ ਪ੍ਰੋਪਰ ਰਿਕਾਰਡ ਮੇਨਟੇਨ ਕਰਦੀ ਹੈ। ਜੇ ਕੋਈ ਡਿਲੀਵਰੀ ਹੋਈ ਹੈ, ਉਹ ਘਰ ਜਾ ਕੇ ਬੱਚਿਆਂ ਦੇ ਪੇਰੈਂਟਸ ਨੂੰ ਦੱਸਦੀ ਹੈ ਕਿ ਤੁਹਾਡੇ ਬੱਚੇ ਦਾ ਟੀਕਾ ਜਿਹੜਾ ਡਿਊ ਹੈਗਾ ਤੇ ਲਗਵਾਉਣਾ ਚਾਹੀਦਾ। ਉਹ ਬੁੱਧਵਾਰ ਆਪਣੇ ਨੇੜੇ ਦੇ ਜਿਹੜੇ ਵੀ ਸਬ ਸੈਂਟਰ ਜਾ ਕੇ ਟੀਕਾ ਲਗਵਾ ਸਕਦੇ ਆ। ਮੰਨ ਲਓ ਫਰਜ਼ ਕਰੋ ਕਿ ਜੇ ਬੁੱਧਵਾਰ ਛੁੱਟੀ ਆ ਗਈ ਤੇ ਉਹ ਅਗਲੇ ਦਿਨ ਵੀਰਵਾਰ ਵੀ ਜਾ ਕੇ ਟੀਕਾ ਲਵਾ ਸਕਦੇ ਆ। ਇਹ ਤਾਂ ਹੋ ਗਿਆ ਬਰਥ ਤੇ।
ਹੂੰ
ਉਸ ਤੋਂ ਬਾਅਦ ਬੱਚਾ ਤੁਹਾਡੇ ਦਾ ਜਿਹੜਾ ਨੈਕਸਟ ਟੀਕਾ ਲੱਗਦਾ ਉਹ ਡੇਢ ਮਹੀਨੇ ਤੇ ਲੱਗਦਾ। ਡੇਢ ਮਹੀਨੇ ਤੇ ਜਾ ਕੇ ਟੀਕਾ ਜਿਹੜਾ, ਜਿਸ ਵਿੱਚ ਪੰਜ ਟੀਕਿਆਂ ਦਾ ਮਿਸ਼ਰਣ ਹੁੰਦਾ, ਜਿਹਦੇ ਵਿੱਚ ਆਪਾਂ ਜਿਹਨੂੰ ਡੀ ਪੀ ਟੀ ਕਹਿ ਦਿੰਦੇ ਹਾਂ, ਹੈਪੇਟਾਈਟਸ ਬੀ ਕਹਿ ਦਿੰਦੇ ਹਾਂ ਤੇ ਹਿਬ ਕਹਿ ਦਿੰਦੇ ਹਾਂ।
ਹੂੰ ਹੂੰ ਹੂੰ
ਉਸ ਤੋਂ ਇਲਾਵਾ ਦੋ ਡ੍ਰੌਪਸ ਜਿਹੜੀਆਂ ਦੋ ਬੂੰਦਾਂ ਪੋਲੀਓ ਦੀਆਂ। ਉਸ ਤੋਂ ਇਲਾਵਾ ਜਿਹੜਾ fractional I P V injectable polio we start ਹੋ ਗਿਆ। ਉਸ ਤੋਂ ਇਲਾਵਾ ਨਿਊਮੋਕੋਕਲ ਨਿਮੋਨੀਆ ਦੇ ਬਚਾਅ ਵਾਸਤੇ ਇਹ ਵੀ ਟੀਕਾ ਲੱਗਦਾ ਆ ਤੇ ਪਲੱਸ ਰੋਟਾ ਵਾਇਰਸ ਉਹਦੀਆਂ ਪੰਜ ਬੂੰਦਾਂ ਨਾਲ ਪਿਲਾਈਆਂ ਜਾਂਦੀਆਂ, ਇਹ ਡੇਢ ਮਹੀਨੇ ਤੇ।
ਹੂੰ ਜੀ।
ਉਸ ਤੋਂ ਬਾਅਦ ਪੰਤਾਲੀ ਤੋਂ ਜਿੱਦਾਂ ਡੇਢ ਮਹੀਨਾ ਹੋ ਗਿਆ, ਫਿਰ ਢਾਈ ਮਹੀਨੇ ਤੇ ਦੁਬਾਰਾ ਇੰਜੈਕਸ਼ਨ ਰਿਪੀਟ ਹੁੰਦੇ ਆ ਜਿਹੜੇ ਢਾਈ ਮਹੀਨੇ ਦੇ ਲੱਗਦੇ ਆ, ਉਹਦੇ ਵਿੱਚ ਡੀਪੀਟੀ ਲੱਗਦਾ ਆ, ਪੋਲੀਓ ਡ੍ਰੌਪਸ ਪਿਲਾਏ ਜਾਂਦੇ ਆ।
ਹੂੰ ਹੂੰ
ਉਸ ਤੋਂ ਇਲਾਵਾ ਬੱਚੇ ਨੂੰ ਨਾਲ ਪੇਰੈਂਟਸ ਨੂੰ ਦੱਸਿਆ ਜਾਂਦਾ ਹੈ ਕਿ ਜਿਹੜਾ ਵੀ ਤੁਹਾਡੇ ਬੱਚੇ ਦੇ ਟੀਕਾ ਲੱਗ ਰਿਹਾ, ਉਹ ਕਿਹੜਾ ਟੀਕਾ ਲੱਗ ਰਿਹਾ, ਕਿਹੜੀ ਬਿਮਾਰੀ ਦੇ ਬਚਾਅ ਵਾਸਤੇ ਲੱਗ ਰਿਹਾ, ਇਹ ਟੀਕੇ ਦਾ ਨਾਲ ਥੋੜ੍ਹਾ ਬਹੁਤਾ ਨੁਕਸਾਨ ਕੀ ਹੈ। ਮਤਲਬ ਨੁਕਸਾਨ ਇਹਦਾ ਮਤਲਬ ਕਿ ਬੱਚੇ ਨੂੰ ਬੁਖਾਰ ਹੋ ਸਕਦਾ ਹੈ, ਸਾਈਡ ਇਫੈਕਟ ਛੋਟੇ ਮੋਟੇ ਜਿਹੜੇ ਉਹ ਦੱਸਦੇ ਆ।
ਸਾਈਡ ਇਫੈਕਟ, ਪਰ ਉਹ ਤੋਂ ਡਰਨਾ ਘਬਰਾਉਣਾ ਬਿਲਕੁਲ ਨਹੀਂ।
ਬਿਲਕੁਲ ਨਹੀਂ ਜੀ, ਉਹ ਜਿਹੜਾ ਸਾਈਡ ਇਫੈਕਟਸ ਜਿਹੜੇ ਥੋੜ੍ਹੇ ਬਹੁਤੇ ਹੁੰਦੇ ਆ, ਉਹ ਬੁਖਾਰ ਹੋਣਾ ਜਾਂ ਥੋੜ੍ਹੀ ਬਹੁਤੀ ਸੋਜਨ ਹੋਣੀ, ਉਹ ਨੋਰਮਲ ਹੈ।
ਹੂੰ
ਹਾਂ, ਅਗਰ ਕਿ ਪੇਰੈਂਟਸ ਨੂੰ ਲੱਗਦਾ ਹੈ ਕਿ ਬੁਖਾਰ ਰਹਿ ਰਿਹਾ ਹੈ ਜਾਂ ਸੋਜਿਸ਼ ਵੱਧ ਗਈ ਹੈ, ਉਹ ਫਿਰ ਇਮੀਡੀਏਟਲੀ ਅਗਲੇ ਦਿਨ ਜਾ ਕੇ ਆਪਣੇ ਨੇੜੇ ਦੇ ਸਬ ਸੈਂਟਰ ਦੇ ਵਿੱਚ ਆਪਣੀ ਏ ਐਨ ਐਮ ਭੈਣ ਜੀ ਨੂੰ ਜਾਂ ਆਸ਼ਾ ਵਰਕਰ ਨੂੰ ਦੱਸ ਸਕਦੇ ਆ ਅਤੇ ਉਹਨਾਂ ਦੁਆਰਾ ਉਹ ਮੋਨੀਟਰ ਕੀਤਾ ਜਾਂਦਾ ਹੈ। ਉਸ ਤੋਂ ਇਲਾਵਾ ਜੇ ਲੋੜ ਪਵੇ ਤਾਂ ਨੇੜੇ ਦੇ ਜਿਹੜੇ ਵੀ ਹਸਪੀਟਲ ਹੈ, ਉੱਥੇ ਉਹਨੂੰ ਦਿਖਾਇਆ ਜਾਂਦਾ ਹੈ। ਉਸ ਬੱਚੇ ਦਾ ਪ੍ਰੋਪਰ ਰਿਕਾਰਡ ਮੇਨਟੇਨ ਕੀਤਾ ਜਾਂਦਾ ਹੈ ਕਿ ਬੱਚੇ ਨੂੰ ਇਸ ਟੀਕੇ ਦੇ ਨਾਲ ਥੋੜ੍ਹੇ ਸਾਈਡ ਇਫੈਕਟ ਹੋਏ ਸੀਗੇ। ਪੇਰੈਂਟਸ ਨੂੰ ਦੱਸਿਆ ਜਾਂਦਾ ਹੈ ਕਿ ਜਦੋਂ ਤੁਸੀਂ ਅਗਲੀ ਵਾਰੀ ਟੀਕਾ ਲਗਵਾਉਣ ਆਉਣਾ ਹੈ ਤਾਂ ਸਾਨੂੰ ਕਾਈਂਡਲੀ ਇੱਕ ਵਾਰੀ ਦੱਸਿਆ ਜਾਵੇ ਕਿ ਤੁਹਾਡੇ ਬੱਚੇ ਦੇ ਨਾਲ ਪਿਛਲੀ ਵਾਰੀ ਟੀਕੇ ਦੇ ਨਾਲ ਸਾਈਡ ਇਫੈਕਟ ਹੋਏ ਸੀ, ਤਾਂ ਕਿ ਟੀਕਾ ਲਗਾਉਣ ਤੋਂ ਪਹਿਲਾਂ ਪ੍ਰੋਪਰ ਤਰੀਕੇ ਦੇ ਨਾਲ ਬੱਚੇ ਨੂੰ ਐਗਜ਼ਾਮਿਨ ਕੀਤਾ ਜਾਵੇ।
ਜੀ। ਤੇ ਡਾਕਟਰ ਸਾਹਿਬ, ਕਿੰਨੀ ਉਮਰ ਤੱਕ ਬੱਚੇ ਨੂੰ ਜ਼ਰੂਰੀ ਟੀਕੇ ਲੱਗਦੇ ਰਹਿੰਦੇ ਨੇ?
ਦੇਖੀਏ, ਇਸ ਤਰ੍ਹਾਂ ਕਿ ਟੀਕਾ ਟਿਲ ਸੋਲਾਂ ਸਾਲ ਤੱਕ ਲੱਗਦੇ ਆ।
ਜੀ।
ਜਿਉਂ-ਜਿਉਂ ਬੱਚਾ ਵੱਡਾ ਹੁੰਦਾ, ਟੀਕੇ ਹੌਲੀ-ਹੌਲੀ ਕੱਟੀ ਜਾਂਦੇ ਆ।
ਹੂੰ ਹੂੰ
ਬੱਚੇ ਦੀ ਇਮਿਊਨਿਟੀ ਵੀ ਸਟਰੋਂਗ ਹੁੰਦੀ ਰਹਿੰਦੀ ਹੈ, ਪਲੱਸ ਬੱਚਿਆਂ ਨੂੰ ਇਹ ਥੋੜ੍ਹਾ ਬਹੁਤਾ ਅਵੇਅਰ ਵੀ ਹੋ ਜਾਂਦੇ ਆ।
ਹੂੰ
ਪਰ ਇਹ ਹੈ ਕਿ ਟੀਕੇ ਸੋਲਾਂ ਸਾਲ ਤੱਕ ਲੱਗ ਜਾਂਦੇ ਆ ਜੀ।
ਜੀ। ਡਾਕਟਰ ਸਾਹਿਬ, ਹੁਣ ਗੱਲ ਇਹ ਇਹ ਆਉਂਦੀ ਹੈ ਕਿ ਕਈ ਵਾਰੀ ਕੀ ਹੁੰਦਾ, ਵਾਂਢੇ ਜਾਣ ਦੀ ਵਾਰੀ ਆ ਜਾਂਦੀ ਹੈ ਤੇ ਬੱਚੇ ਦੇ ਟੀਕੇ ਦੀ ਵੀ ਵਾਰੀ ਆਉਂਦੀ ਹੈ। ਮਾਵਾਂ ਕਹਿੰਦੀਆਂ ਨੇ ਗਰਮੀਆਂ ਦੀਆਂ ਛੁੱਟੀਆਂ, ਮੈਂ ਤਾਂ ਵਾਂਢੇ ਜਾਣਾ, ਟੀਕਾ ਫੇਰ ਲਵਾ ਲਵਾਂਗੀ, ਪੰਦਰਾਂ ਦਿਨਾਂ ਬਾਅਦ ਲਵਾ ਲਵਾਂਗੀ। ਕੀ ਟੀਕਾ ਨਿਸ਼ਚਿਤ ਤਰੀਕ ਨੂੰ ਹੀ ਲੱਗਣਾ ਚਾਹੀਦਾ ਕਿ ਜਾਂ ਫਿਰ ਜਿਹੜੀ ਪੰਦਰਾਂ ਸੋਲਾਂ ਦਿਨਾਂ ਦੀ ਗੱਲ ਹੈ ਜਾਂ ਮਹੀਨੇ ਦੀ ਗੱਲ ਹੈ, ਇਹ ਚੱਲ ਸਕਦੀ ਹੈ?
ਹਾਂ, ਦੇਖੋ, ਇਸ ਤਰ੍ਹਾਂ ਹੈ ਕਿ ਟੀਕਾਕਰਨ ਹਮੇਸ਼ਾ ਚਾਹੀਦਾ ਹੈ ਕਿ ਜਿਹੜੀ ਡਿਊ ਡੇਟ ਹੈ ਉੱਥੇ ਹੀ ਲਵਾਇਆ ਜਾਵੇ।
ਹੂੰ
ਉਹਦਾ ਬੈਨੀਫਿਟ ਬੱਚੇ ਨੂੰ ਬਹੁਤ ਜ਼ਿਆਦਾ ਹੋਏਗਾ, ਬੱਚੇ ਦੀ ਜਿਹੜੀ ਬਿਮਾਰੀਆਂ ਤੋਂ ਬਚਾਅ ਵਧੀਆ ਤਰੀਕੇ ਨਾਲ ਹੋਏਗਾ। ਪਲੱਸ ਅੱਗੇ ਜਿਉਂ ਜਿਉਂ ਟਾਈਮ ਵੱਧਦਾ ਆ, ਅਸੀਂ ਅਗਲੀ ਵੈਕਸੀਨੇਸ਼ਨ ਵੀ, ਅਗਲਾ ਟੀਕਾਕਰਨ ਵੀ ਬੱਚੇ ਨੂੰ ਲਗਾਉਣਾ ਹੁੰਦਾ ਹੈ, ਤਾਂ ਉਸ ਕਰਕੇ ਉਹ ਟਾਈਮ ਜਿਹੜਾ ਜ਼ਰੂਰੀ ਹੈ, ਬੱਚਾ ਉਸੇ ਟਾਈਮ 'ਤੇ ਲਵਾਵੇ।
ਹੂੰ ਹੂੰ ਜੀ
ਸੈਕਿੰਡ ਹੈ ਕਿ ਜਿਹੜਾ ਵੈਕਸੀਨੇਸ਼ਨ ਕਾਰਡ, ਜਿਹਨੂੰ ਆਪਾਂ ਟੀਕਾਕਰਨ ਕਾਰਡ ਕਹਿੰਦੇ ਹਾਂ, ਟੀਕਾਕਰਨ ਕਾਰਡ ਲੈ ਕੇ ਮਦਰ ਆਪਣੇ ਕਿਤੇ ਹੋਰ ਅਗਰ ਜਾਣਾ ਚਾਹੇ ਤਾਂ ਜਾ ਸਕਦੀ ਹੈ।
ਜੀ।
ਉਹ ਟੀਕਾਕਰਨ ਕਾਰਡ ਦਿਖਾ ਕੇ ਤੁਸੀਂ ਕਿਸੇ ਵੀ ਸਬ ਸੈਂਟਰ ਦੇ ਵਿੱਚ ਟੀਕਾ ਮੁਫਤ 'ਚ ਲਵਾ ਸਕਦੇ ਹੋ।
ਕਿਆ ਬਾਤ, ਕਿਆ ਬਾਤ
ਸਰਕਾਰ ਦੁਆਰਾ ਇਹ ਬਹੁਤ ਅੱਛੇ ਤਰੀਕੇ ਨਾਲ ਮੇਨਟੇਨ ਕੀਤਾ ਜਾਂਦਾ ਹੈ।
ਜੀ। ਯਾਨੀ ਕਿ ਇੱਕ ਦਿਨ ਜੀ, ਯਾਨੀ ਕਿ ਇੱਕ ਦਿਨ ਨਿਸ਼ਚਿਤ ਕੀਤਾ ਹੋਇਆ, ਪਰ ਜੇਕਰ ਤੁਸੀਂ ਵਾਂਢੇ ਗਏ ਹੋ ਤੇ ਵਾਂਢੇ ਗਏ ਗਏ ਦੇ ਵਿੱਚ ਹੀ ਉਹ ਦਿਨ ਆ ਗਿਆ, ਆਪਣਾ ਕਾਰਡ ਜ਼ਰੂਰ ਨਾਲ ਰੱਖੋ, ਬੱਚੇ ਨੂੰ ਵਾਂਢੇ ਜਾ ਕੇ ਵੀ ਤੁਸੀਂ ਸਰਕਾਰੀ ਹਸਪਤਾਲ 'ਚੋਂ ਟੀਕਾ ਲਗਵਾ ਸਕਦੇ ਹੋ।
ਹੁਣ ਆ ਮੇਨਟੇਨ ਕੀਤਾ ਜਾਂਦਾ ਹੈ। ਹੁਣ ਆ ਜੀ ਬਿਲਕੁਲ ਜੀ, ਟੀਕਾਕਰਨ ਕਾਰਡ ਦਾ ਇਹ ਬਹੁਤ ਫਾਇਦਾ ਹੈਗਾ ਹਰ ਬੱਚੇ ਵਾਸਤੇ, ਹਰ ਪੇਰੈਂਟਸ ਵਾਸਤੇ ਕਿ ਉਹ ਹਰ ਟੀਕਾ ਪ੍ਰੋਪਰ ਤਰੀਕੇ ਨਾਲ ਉੱਪਰ ਏ ਐਨ ਐਮ ਦੁਆਰਾ ਰਿਕਾਰਡ ਕੀਤਾ ਜਾਂਦਾ ਹੈ। ਇੱਕ ਟੀਕਾਕਰਨ ਕਾਰਡ ਦਾ ਰਿਕਾਰਡ ਜਿਹੜਾ ਉਹ ਕੰਸਰਨਡ ਐਸ ਜਿਹੜੀ ਨਿਰਧਾਰਿਤ ਏ ਐਨ ਐਮ ਹੈ ਆਪਣੇ ਕੋਲ ਰੱਖਦੀ ਹੈ। ਮੰਨ ਲਓ ਅਗਰ ਕੋਈ ਬੈਨੀਫਿਸ਼ਰੀ ਮਦਰ ਆਪਣੇ ਬੱਚੇ ਨੂੰ ਅੱਜ ਟੀਕਾ ਇੱਕ ਪਿੰਡ ਤੋਂ ਲਵਾ ਰਹੀ ਹੈ, ਅਗਰ ਮਹੀਨੇ ਬਾਅਦ ਉਹ ਕਿਸੇ ਦੂਸਰੇ ਪਿੰਡ ਗਈ ਹੈ ਤੇ ਉੱਥੇ ਉਹਦੀ ਐਂਟਰੀ ਹੋ ਜਾਏਗੀ, ਉੱਥੇ ਉਹਦਾ ਰਿਕਾਰਡ ਮੇਨਟੇਨ ਹੋਏਗਾ ਜੀ।
ਜੀ, ਬਹੁਤ ਸਾਰੀਆਂ ਮਾਵਾਂ, ਬਹੁਤ ਸਾਰੀਆਂ ਦਾਦੀਆਂ ਤੇ ਦਾਦਾ ਜੀ ਆਪਣੇ ਬੱਚੇ ਨੂੰ, ਪੋਤੇ ਪੋਤੀਆਂ ਨੂੰ ਬੜਾ ਹੀ ਆਪਣੀ ਜਾਨ ਦੇ ਵਿੱਚ ਵਸਾ ਕੇ ਰੱਖਦੇ ਨੇ, ਲੁਕੋ ਲੁਕੋ ਕੇ ਰੱਖਦੇ ਨੇ ਕਿ ਹਾਏ ਇਹਨੂੰ ਕਿਸੇ ਦੀ ਨਜ਼ਰ ਨਾ ਲੱਗੇ, ਹਨਾ। ਪਰ ਬਿਮਾਰੀਆਂ ਦੀ ਨਜ਼ਰ ਤੋਂ ਬਚਾਉਣ ਲਈ ਟੀਕਾ ਬੜਾ ਜ਼ਰੂਰੀ ਹੈ, ਠੀਕ। ਔਰ ਹੁੰਦਾ ਕੀ ਹੈ ਜੀ, ਜਦੋਂ ਤੁਸੀਂ ਕਿਹਾ ਕਿ ਟੀਕਾ ਲਗਾਉਣ ਨਾਲ ਕਈ ਵਾਰੀ ਬੱਚੇ ਨੂੰ ਹਲਕਾ ਜਿਹਾ ਬੁਖਾਰ ਚੜ੍ਹ ਜਾਂਦਾ ਤੇ ਜਾਂ ਫਿਰ ਰੱਬ ਨਾ ਕਰੇ ਬੱਚੇ ਨੂੰ ਆਲਰੇਡੀ ਪਹਿਲਾਂ ਹੀ ਬੁਖਾਰ ਹੋਵੇ, ਫਿਰ ਸਾਨੂੰ ਕੀ ਕਰਨਾ ਚਾਹੀਦਾ?
ਇਸ ਤਰ੍ਹਾਂ ਹੈ ਕਿ ਜੇ ਬੱਚੇ ਨੂੰ ਥੋੜ੍ਹਾ ਬਹੁਤਾ ਬੁਖਾਰ, ਜ਼ੁਕਾਮ, ਨਜ਼ਲਾ ਹੈਗਾ ਆ ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਅਸੀਂ ਉਹ ਟੀਕਾਕਰਨ ਹਾਲੇ ਨਾ ਕਰਾਈਏ, ਬੱਚੇ ਨੂੰ ਪ੍ਰੋਪਰ ਠੀਕ ਹੋ ਲੈਣ ਦੀਏ, ਠੀਕ ਹੋਣ ਤੋਂ ਬਾਅਦ ਹੀ ਬੱਚੇ ਨੂੰ ਟੀਕਾ ਲਗਵਾਈਏ ਜੀ।
ਜੀ ਹੂੰ ਜੀ। ਤੇ ਡਾਕਟਰ ਸਾਹਿਬ, ਕੁਝ ਹੋਰ ਇਹੋ ਜਿਹੀਆਂ ਧਿਆਨ ਦੇਣ ਯੋਗ ਗੱਲਾਂ ਜਿਹੜੀਆਂ ਕਿ ਟੀਕਾਕਰਨ ਮੁਹਿੰਮ ਨੂੰ ਮਜ਼ਬੂਤ ਬਣਾਉਂਦੀਆਂ ਨੇ?
ਜੀ ਬਿਲਕੁਲ ਜੀ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀਗੇ ਕਿ ਟੀਕਾਕਰਨ ਦਾ ਸ਼ਡਿਊਲ, ਇੱਕ ਤੇ ਟੀਕਾਕਰਨ ਸ਼ਡਿਊਲ ਦੇ ਵਿੱਚ ਜਿੱਥੇ ਮੈਂ ਦੱਸ ਰਿਹਾ ਸੀ ਕਿ ਡੇਢ ਮਹੀਨੇ, ਢਾਈ ਮਹੀਨੇ ਤੇ ਟੀਕਾ ਲੱਗਦਾ, ਫਿਰ ਸਾਢੇ ਤਿੰਨ ਮਹੀਨੇ ਤੇ ਟੀਕਾ ਦੁਬਾਰਾ ਰਿਪੀਟ ਹੁੰਦਾ।
ਹੂੰ ਹੂੰ
ਜਿਹੜਾ ਢਾਈ ਮਹੀਨੇ ਦੇ ਵਿੱਚ ਟੀਕਾ ਲਗਾਉਂਦੇ ਹਾਂ, ਉਹਦੇ ਵਿੱਚ ਡੀ ਪੀ ਟੀ ਜਿਹੜੀ ਪੈਂਟਾਵੈਲੈਂਟ ਹੈ ਉਹ ਲਗਾਉਂਦੇ ਹਾਂ, ਪੋਲੀਓ ਡ੍ਰੌਪਸ ਪਿਲਾਉਂਦੇ ਹਾਂ ਤੇ ਰੋਟਾ ਵਾਇਰਸ ਪਿਲਾਉਂਦੇ ਹਾਂ। ਜਿਹੜੀ ਨਵੀਂ ਐਡ ਹੋਇਆ ਜਿਹਦੇ ਵਿੱਚ ਨਿਮੋਨੀਆ ਤੇ ਨਿਊਮੋਕੋਕਲ ਇੰਜੈਕਸ਼ਨ ਹੈ, ਉਹ ਬਹੁਤ ਫਾਇਦੇਮੰਦ ਹੈ ਬੱਚੇ ਲਈ, ਉਹ ਬਹੁਤ ਬੈਨੀਫੀਸ਼ੀਅਰੀ ਹੈਗਾ।
ਜੀ,
ਉਸ ਤੋਂ ਇਲਾਵਾ ਨੌ ਮਹੀਨੇ ਤੇ ਬੱਚੇ ਨੂੰ ਜਾ ਕੇ ਆਪਾਂ ਪਹਿਲਾਂ ਖਸਰੇ ਟੀਕਾ ਲੱਗਦਾ ਸੀ, ਹੁਣ ਖਸਰੇ ਦੇ ਨਾਲ ਰੂਬੇਲਾ ਲੱਗਦਾ, ਜਿਹਨੂੰ ਆਪਾਂ ਐਮ ਆਰ ਕਹਿ ਦਿੰਦੇ ਹਾਂ।
ਹੂੰ ਜੀ।
ਨਾਲ ਬੱਚੇ ਨੂੰ ਵਿਟਾਮਿਨ ਏ ਦੀ ਡੋਜ਼ ਪਿਲਾਈ ਜਾਂਦੀ ਹੈ।
ਜੀ।
ਉਸ ਤੋਂ ਬਾਅਦ ਬੱਚੇ ਨੂੰ ਜਿਹੜਾ ਡੀ ਪੀ ਟੀ ਦੀ ਬੂਸਟਰ ਡੋਜ਼ ਹੈਗੀ, ਜਿਹੜਾ ਡੀ ਪੀ ਟੀ ਦੀ ਬੂਸਟਰ ਡੋਜ਼ ਹੈਗੀ ਉਹ ਜਾ ਕੇ ਸੋਲਾਂ ਤੋਂ ਚੌਵੀ ਮਹੀਨੇ ਦੇ ਵਿੱਚ ਲੱਗਦੀ ਹੈ ਜੀ।
ਜੀ। ਡਾਕਟਰ ਸਾਹਿਬ, ਬੱਚਾ ਜਦੋਂ ਸਕੂਲ ਚਲੇ ਜਾਂਦਾ, ਕੁਝ ਟੀਕੇ ਇਹੋ ਜਿਹੇ ਵੀ ਸਨ ਜਦੋਂ ਅਸੀਂ ਛੋਟੇ ਸੀ, ਸਾਨੂੰ ਸਕੂਲ ਦੇ ਵਿੱਚ ਸਰਕਾਰੀ ਡਾਕਟਰ ਲਗਾਉਣ ਆਉਂਦੇ ਸੀ ਤੇ ਬੱਚਿਆਂ ਦੇ ਰੋ ਰੋ ਕੇ ਬੁਰੀ ਹਾਲਤ ਹੋ ਜਾਂਦੀ ਸੀ, ਉਹ ਕਿਹੜੇ ਟੀਕੇ ਨੇ ਜੀ?
ਇਸ ਤਰ੍ਹਾਂ ਕਿ ਕੁਝ ਸਾਲ ਪਹਿਲਾਂ ਮੀਜ਼ਲਸ ਦੇ ਨਾਲ ਰੂਬੇਲਾ ਦਾ ਇੰਜੈਕਸ਼ਨ ਲਗਾਉਣਾ ਸ਼ੁਰੂ ਹੋਇਆ ਸੀਗਾ, ਜਿਹਨੂੰ ਐਮ ਆਰ ਦੇ ਨਾਮ ਦੇ ਨਾਲ ਕਿਹਾ ਜਾਂਦਾ ਹੈ।
ਜੀ, ਜੀ।
ਤੇ ਉਹ ਜਾ ਕੇ ਜਦੋਂ ਬੱਚਿਆਂ ਦੇ ਵਿੱਚ ਲੱਗਣਾ ਸ਼ੁਰੂ ਹੋਇਆ ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਡਰ ਪੈਦਾ ਹੋਣਾ ਸ਼ੁਰੂ ਹੋ ਗਿਆ, ਤੇ ਜਿਹਦੇ ਵਿੱਚ ਉਹ ਬੱਚੇ ਡਰ ਜਾਂਦੇ ਸੀਗੇ ਤੇ ਟੀਕਾ ਨਹੀਂ ਲਗਵਾਉਂਦੇ ਸੀਗੇ।
ਜੀ ਜੀ।
ਪਰ
ਸਾਡੇ ਵੇਲੇ ਤਾਂ ਭੰਬੀਰੀ ਟੀਕਾ ਕਿਹਾ ਜਾਂਦਾ ਸੀ, ਜਿਹਨੂੰ ਘੁਮਾ ਕੇ ਲਗਾਇਆ ਜਾਂਦਾ ਸੀਗਾ।
ਨਹੀਂ, ਇਸ ਤਰ੍ਹਾਂ ਦਾ ਤਾਂ ਫਿਲਹਾਲ ਨਹੀਂ ਹੈਗਾ ਕੋਈ, ਬਟ ਇਹ ਹੈ ਕਿ ਹਾਂ, ਜਿਹੜਾ ਵੀ ਟੀਕਾਕਰਨ ਹੁੰਦਾ ਅੱਜ ਕੱਲ੍ਹ ਤੇ ਅਵੇਅਰਨੈਸ ਬਹੁਤ ਜ਼ਿਆਦਾ ਹੈਗੀ ਹੈ।
ਜੀ। ਜੀ।
ਉਸ ਟੀਕਾਕਰਨ ਤੋਂ ਪਹਿਲਾਂ ਸਰਕਾਰ ਦੁਆਰਾ ਪੂਰੇ ਤਰੀਕੇ ਦੇ ਨਾਲ ਉਹਦੀ ਅਵੇਅਰਨੈਸ ਕੀਤੀ ਜਾਂਦੀ ਹੈ, ਜਾਗਰੂਕਤਾ ਫੈਲਾਈ ਜਾਂਦੀ ਹੈ ਤਾਂ ਕਿ ਉਹ ਚੀਜ਼ ਬਾਰੇ ਪੇਰੈਂਟਸ ਨੂੰ ਵੀ ਪਤਾ ਹੋਵੇ, ਬੱਚਿਆਂ ਨੂੰ ਵੀ ਪਤਾ ਹੋਵੇ। ਅਤੇ ਟੀਕਾਕਰਨ ਜਿਹੜਾ ਲਗਾਉਣ ਤੋਂ ਪਹਿਲਾਂ ਸਕੂਲ ਦੇ ਡਿਪਾਰਟਮੈਂਟ ਜਿਹੜੇ ਹੈ ਸਾਰਾ ਇੰਟੀਮੇਟ ਕੀਤਾ ਜਾਂਦਾ ਤਾਂ ਕਿ ਉਸ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਬੱਚਾ ਆਉਂਦਾ, ਤਾਂ ਕਿ ਉਸ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਵੇ, ਬੱਚਿਆਂ ਨੂੰ ਸਮਝਾਇਆ ਜਾਵੇ, ਪੇਰੈਂਟਸ ਦੇ ਨਾਲ ਤਾਲਮੇਲ ਕੀਤਾ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਮਿਸਕਮਿਊਨੀਕੇਸ਼ਨ ਨਾ ਹੋਵੇ ਜਾਂ ਬੱਚਿਆਂ ਨੂੰ ਕੋਈ ਪੈਨਿਕ ਕੰਡੀਸ਼ਨ ਨਾ ਇੱਦਾਂ ਦੀ ਕ੍ਰੀਏਟ ਹੋਵੇ ਜੀ।
ਜੀ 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 ਜੀ। ਡਾਕਟਰ ਸਾਹਿਬ, ਜਦੋਂ ਆਪਾਂ ਟੀਕਾ ਲਗਵਾਉਣ ਜਾ ਰਹੇ ਹਾਂ ਬੱਚੇ ਨੂੰ, ਠੀਕ ਆ, ਛੋਟਾ ਬੱਚਾ ਤਾਂ ਚਲੋ ਮਾਂ ਨੇ ਖਿਆਲ ਰੱਖਿਆ, ਥੋੜ੍ਹਾ ਜਿਹਾ ਵੱਡਾ ਬੱਚਾ ਹੋ ਗਿਆ, ਕਈ ਵਾਰੀ ਕੀ ਹੁੰਦਾ ਬੱਚਿਆਂ ਨੇ ਕੁਝ ਵੀ ਨਹੀਂ ਖਾਧਾ ਹੁੰਦਾ, ਖਾਲੀ ਪੇਟ ਹੀ ਟੀਕਾ ਲਵਾਉਣ ਚਲੇ ਜਾਂਦੇ ਨੇ, ਕੀ ਇਹ ਹਾਨੀ ਕਰ ਸਕਦਾ, ਨੁਕਸਾਨ ਕਰ ਸਕਦਾ ਜੀ?
ਦੇਖੋ, ਆਈਡਲੀ ਹੁੰਦਾ ਕਿ ਜੇ ਬੱਚੇ ਨੇ ਟੀਕਾ ਲਗਵਾਉਣਾ ਹੈ ਤੇ ਉਹ ਥੋੜ੍ਹਾ ਬਹੁਤਾ ਕੁਝ ਖਵਾ ਪਿਲਾ ਕੇ ਲੈ ਕੇ ਆਉਣ, ਤਾਂ ਕਿ ਬੱਚੇ ਨੂੰ ਕਈ ਵਾਰੀ ਬੱਚੇ ਡਰ ਜਾਂਦੇ ਆ, ਥੋੜ੍ਹਾ ਡਰਨ ਨਾਲ ਡਰਨ ਦੇ ਨਾਲ ਕੋਈ ਪ੍ਰੋਬਲਮ ਨਹੀਂ, ਇੱਦਾਂ ਦਾ ਕੁਛ ਨਹੀਂ ਕਰਨਾ ਚਾਹੀਦਾ ਕਿ ਜੇ ਬੱਚਾ ਵੱਡਾ ਆ, ਬੈਠ ਕੇ ਆਰਾਮ ਨਾਲ ਟੀਕਾ ਲਗਵਾਉਣਾ ਚਾਹੀਦਾ ਬੱਚਿਆਂ ਨੂੰ।
ਜੀ। ਹੂੰ।
ਬੱਚੇ ਅੱਜ ਕੱਲ੍ਹ ਦੇ ਕਾਫੀ ਸਮਝਦਾਰ ਨੇ, ਕਾਫੀ ਗਰੋਥ ਅੱਛੀ ਹੈ ਉਹਨਾਂ ਬੱਚਿਆਂ ਦੀ। ਅਤੇ ਮੈਂ ਸਾਰੇ ਵੱਡੇ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਹਮੇਸ਼ਾ ਤੁਸੀਂ ਅਗਲੀ ਜਨਰੇਸ਼ਨ ਹੋ, ਅਗਰ ਤੁਸੀਂ ਟੀਕਾਕਰਨ ਲਗਵਾ ਰਹੇ ਹੋ ਤਾਂ ਆ ਕੇ ਆਪਣੇ ਨਾਲ ਦੇ ਆਪਣੇ ਕੁਲੀਗਸ ਨੂੰ ਦੱਸੋ ਕਿ ਟੀਕਿਆਂ ਦਾ ਫਾਇਦਾ ਹੀ ਹੈ, ਕੋਈ ਨੁਕਸਾਨ ਨਹੀਂ ਹੈ।
ਜੀ, ਅੱਗੇ ਪਿੱਛੇ ਵੀ ਆਪਣਾ ਬ੍ਰੇਕਫਾਸਟ ਕਦੇ ਨਹੀਂ ਮਿਸ ਕਰਨਾ, ਖਾਸ ਤੌਰ ਤੇ ਜਿਹੜੇ ਬੱਚੇ ਵੱਧ ਰਹੇ ਨੇ ਵੱਡੀ ਉਮਰ ਦੇ, ਹੌਲੀ ਹੌਲੀ ਹੋ ਰਹੇ ਨੇ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ
ਡਾਕਟਰ ਸਾਹਿਬ, ਇਹ ਤਾਂ ਤੁਸੀਂ ਦੱਸ ਦਿੱਤਾ ਟੀਕਾਕਰਨ ਦੀ ਮਹੱਤਤਾ, ਟੀਕਾਕਰਨ ਮੁਹਿੰਮ ਦੇ ਬਾਰੇ। ਹੁਣ ਟੀਕਾਕਰਨ ਕਾਰਡ ਵੀ ਕਹਿੰਦੇ ਸੰਭਾਲ ਕੇ ਰੱਖਣਾ ਬੜਾ ਜ਼ਰੂਰੀ ਹੈ ਜੀ।
ਜੀ ਜੀ ਬਿਲਕੁਲ ਜੀ, ਟੀਕਾਕਰਨ ਕਾਰਡ ਕਾਫੀ ਜ਼ਿਆਦਾ ਜ਼ਰੂਰੀ ਹੈ।
ਹੂੰ।
ਟੀਕਾਕਰਨ ਕਾਰਡ ਦੇ ਨਾਲ ਬੱਚੇ ਦਾ ਸਾਰਾ ਰਿਕਾਰਡ ਉਸ ਕਾਰਡ ਦੇ ਵਿੱਚ ਮੈਂਸ਼ਨ ਹੁੰਦਾ।
ਜੀ।
ਹੁਣ ਗੌਰਮੈਂਟ ਵੱਲੋਂ ਜਿਵੇਂ ਆਪ ਜੀ ਨੂੰ ਦੱਸਿਆ ਕਿ ਕਾਫੀ ਐਡਵਾਂਸ ਹੋ ਗਿਆ ਵੈਕਸੀਨੇਸ਼ਨ, ਜਿਹੜਾ ਆਪਾਂ ਕਾਰਡ ਕਹਿ ਦਿੰਦੇ ਹਾਂ, ਹੁਣ ਸਾਰਾ ਔਨਲਾਈਨ ਵੀ ਨਾਲ ਬਣ ਰਿਹਾ।
ਜੀ।
ਇਹ ਨਮ ਜਿਹੜੇ ਸਾਡੇ ਵੀ ਕੰਸਰਨ ਟੀਕਾਕਰਨ ਕਰਦੇ ਆ, ਉਹ ਇਹ ਰਿਕਾਰਡ ਆਪਣੇ ਰਜਿਸਟਰ ਦੇ ਵਿੱਚ ਤਾਂ ਰੱਖਦੇ ਹੀ ਹੈ, ਪਲੱਸ ਅੱਜ ਕੱਲ੍ਹ ਔਨਲਾਈਨ ਵੀ ਰਿਕਾਰਡ ਹੁੰਦਾ ਹੈ। ਇਹਦੀ ਐਗਜ਼ਾਮਪਲ ਤੁਹਾਨੂੰ ਪਤਾ ਹੀ ਹੈ ਕਿ ਹੁਣੇ ਦੋ ਹਜ਼ਾਰ ਉੱਨੀ ਵੀਹ ਤੋਂ ਬਾਅਦ ਜਦੋਂ ਕੋਵਿਡ ਆਇਆ ਸੀ ਅਤੇ ਕੋਵਿਡ ਵੈਕਸੀਨੇਸ਼ਨ ਸਟਾਰਟ ਹੋਈ ਸੀ, ਉਹ ਹਰ ਇੱਕ ਬੰਦੇ ਦਾ ਉਹ ਰਿਕਾਰਡ ਔਨਲਾਈਨ ਚੜ੍ਹਿਆ ਹੋਇਆ।
ਜੀ। ਜੀ।
ਤੁਸੀਂ ਜਦੋਂ ਮਰਜ਼ੀ ਆਪਣੇ ਉਹ ਰਿਕਾਰਡ ਨੂੰ ਖੋਲ੍ਹ ਕੇ ਉਹਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਫਿਊਚਰ ਦੇ ਵਿੱਚ ਯੂਜ਼ ਕਰ ਸਕਦੇ ਹੋ।
ਜੀ ਡਾਕਟਰ ਸਾਹਿਬ, ਇਹ ਤਾਂ ਆਪਾਂ ਅੱਜ ਕੀਤੀ ਬੱਚਿਆਂ ਦੇ ਟੀਕਿਆਂ ਦੀ ਗੱਲ। ਹੁਣ ਕੋਵਿਡ ਦੇ ਨਾਲ ਜੁੜ ਜਾਂਦੇ ਨੇ ਦੋ ਕੋਵਿਡ ਦੇ ਟੀਕੇ, ਵੈਕਸੀਨੇਸ਼ਨ, ਉਹ ਕਿੰਨੇ ਕੁ ਜ਼ਰੂਰੀ ਸਨ ਤੇ ਕਿੰਨੇ ਕੁ ਹਨ?
ਦੇਖੀਏ, ਕਰੋਨਾ ਦੀ ਵੈਕਸੀਨ ਜ਼ਰੂਰੀ ਤਾਂ ਬਹੁਤ ਸੀਗੀ ਔਰ I think ਕਿ ਜਿਹੜਾ ਕੋਵਿਡ ਰੁਕਿਆ ਹੈ, ਕੋਵਿਡ ਨਾਲ ਲੋਕਾਂ ਦੀ ਜਾਨ ਬਚੀ ਹੈ, ਉਹ ਵੈਕਸੀਨੇਸ਼ਨ ਦੇ ਨਾਲ ਬਹੁਤ ਲੋਕਾਂ ਨੂੰ ਫਾਇਦਾ ਹੋਇਆ।
ਹੂੰ।
ਔਰ ਜਿਹੜੀ ਵੀ ਵੈਕਸੀਨੇਸ਼ਨ ਹੈ, ਚਾਹੇ ਉਹ ਕੋਵਿਡ ਸੀ ਜਾਂ ਜਿਹੜੀ ਵੀ ਅਸੀਂ ਬੱਚਿਆਂ ਨੂੰ ਜਿਹੜੀ ਯੂਨੀਵਰਸਲ ਇਮਿਊਨਾਈਜੇਸ਼ਨ ਪ੍ਰੋਗਰਾਮ ਦੇ ਤਹਿਤ ਲਗਾਉਂਦੇ ਹਾਂ, ਇਹ ਬਹੁਤ ਹੀ ਸੋਚ ਸਮਝ ਕੇ ਡਬਲਿਊ ਐਚ ਓ ਵੱਲੋਂ ਪ੍ਰੋਪਰ ਤਰੀਕੇ ਨਾਲ ਉਸ ਹਰ ਵੈਕਸੀਨ ਦੇ ਉੱਪਰ ਸਟੱਡੀ ਕੀਤਾ ਜਾਂਦਾ ਹੈ, ਹਰ ਵੈਕਸੀਨ ਦਾ ਫਾਇਦਾ ਨੁਕਸਾਨ ਦੇਖਿਆ ਜਾਂਦਾ, ਹਰ ਹਰ ਵੈਕਸੀਨ ਦੇ ਉੱਪਰ ਪ੍ਰੋਪਰ ਤਰੀਕੇ ਦੇ ਨਾਲ ਕੋਲਡ ਚੇਨ ਮੇਨਟੇਨ ਕੀਤੀ ਜਾਂਦੀ ਹੈ। ਉਹ ਟੀਕਾ ਤਿਆਰ ਹੋਣ ਤੋਂ ਬਾਅਦ ਕਿਵੇਂ ਹਰ ਗਰਾਊਂਡ ਲੈਵਲ ਤੱਕ ਪਹੁੰਚਣਾ ਹੈ, ਉਹਨੂੰ ਪ੍ਰੋਪਰ ਓਬਜ਼ਰਵੇਸ਼ਨ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਹੀ ਕਿਸੇ ਬੱਚੇ ਜਾਂ ਕਿਸੇ ਬੈਨੀਫਿਸ਼ਰੀ ਨੂੰ ਟੀਕਾ ਲਗਾਇਆ ਜਾਂਦਾ ਜੀ।
ਜੀ ਡਾਕਟਰ ਸਾਹਿਬ, ਇਹ ਤਾਂ ਹੋ ਗਏ ਸਰਕਾਰੀ ਟੀਕੇ ਜਿਹੜੇ ਤੁਸੀਂ ਗਿਣਾ ਦਿੱਤੇ। ਔਰ ਹੁਣ ਹੁੰਦਾ ਕਿ ਕਈ ਵਾਰੀ ਅਸੀਂ ਬੱਚੇ ਨੂੰ ਪ੍ਰਾਈਵੇਟ ਡਾਕਟਰ ਦੇ ਕੋਲ ਲੈ ਜਾਂਦੇ ਹਾਂ ਤੇ ਉੱਥੋਂ ਸਾਨੂੰ ਬਹੁਤ ਸਾਰੇ ਇਹੋ ਜਿਹੇ ਟੀਕੇ ਜ਼ਰੂਰੀ ਕਹਿ ਕੇ, ਜਿਹੜੇ ਹੁੰਦੇ ਵੀ ਮਹਿੰਗੇ ਨੇ, ਉਹ ਲਗਵਾਉਣੇ ਵਾਸਤੇ ਕਹਿ ਦਿੱਤਾ ਜਾਂਦਾ ਹੈ, ਜਿਵੇਂ ਟਾਈਫਾਇਡ ਤੋਂ ਬਚਾਅ ਦਾ ਟੀਕਾ ਜਾਂ ਫਲਾਨੇ ਬੁਖਾਰ ਤੋਂ ਬਚਾਅ ਦਾ ਟੀਕਾ, ਕੀ ਉਹ ਵੀ ਜ਼ਰੂਰੀ ਹੀ ਹੁੰਦੇ ਨੇ?
ਦੇਖੀਏ, ਇਸ ਤਰ੍ਹਾਂ ਹੈ ਕਿ ਕਾਫੀ ਹੱਦ ਤੱਕ ਵੈਕਸੀਨੇਸ਼ਨ ਜਿਹੜੀ ਛੋਟੇ ਬੱਚਿਆਂ ਦਾ ਟੀਕਾਕਰਨ ਹੈ, ਉਹ ਸਰਕਾਰੀ ਦੇ ਵਿੱਚ ਆ ਚੁੱਕੀ ਹੈ।
ਹੂੰ। ਹੂੰ।
ਅਤੇ ਮੈਂ ਹਰ ਪੇਰੈਂਟ ਨੂੰ ਇਹੀ ਅਪੀਲ ਕਰੂੰਗਾ ਕਿ ਤੁਸੀਂ ਸਰਕਾਰੀ ਹੋਸਪਿਟਲਾਂ ਵਿੱਚ ਆਓ, ਡਿਸਪੈਂਸਰੀਆਂ ਵਿੱਚ ਟੀਕਾ ਲਵਾਓ, ਆਪਣੇ ਨੇੜੇ ਦੇ ਬੱਚਿਆਂ ਡਾਕਟਰ ਨਾਲ ਤਾਲਮੇਲ ਕਰੋ, ਉਹਨਾਂ ਦੀ ਸਲਾਹ ਲਓ। ਅਗਰ ਲੱਗਦਾ ਹੈ ਕਿ ਬੱਚੇ ਨੂੰ ਕੋਈ ਤਕਲੀਫ ਹੈ, ਉਹ ਉਹਨਾਂ ਨਾਲ ਡਿਸਕਸ ਕਰੋ। ਜਿਵੇਂ ਉਹ ਤੁਹਾਨੂੰ ਗਾਈਡ ਕਰਨਗੇ, ਤੁਸੀਂ ਉਹਨਾਂ ਦੀ ਗਾਈਡੈਂਸ ਦੇ ਨਾਲ ਅੱਗੇ ਪ੍ਰੋਸੀਡ ਕਰ ਸਕਦੇ ਹੋ ਜੀ।
ਬਿਲਕੁਲ ਜੀ, ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ, ਉਹਦੀ ਸਲਾਹ ਮੁਤਾਬਕ ਹੀ ਤੁਹਾਨੂੰ ਚੱਲਣਾ ਚਾਹੀਦਾ। ਟੀਕਾ ਕਾਰਡ ਸੰਭਾਲ ਕੇ ਰੱਖੋ, ਕਿਉਂਕਿ ਹੁਣ ਜਦੋਂ ਵੀ ਤੁਸੀਂ ਵਿਦੇਸ਼ ਜਾਣ ਦੀ ਤਿਆਰੀ ਕਰਦੇ ਹੋ ਨਾ, ਤੁਹਾਡੇ ਟੀਕੇ ਚੈੱਕ ਕੀਤੇ ਜਾਂਦੇ ਨੇ, ਕਿਹੜਾ ਕਿਹੜਾ ਟੀਕਾ ਕਦੋਂ ਕਦੋਂ ਲੱਗਿਆ, ਕੀ ਤੁਹਾਡੀ ਟੀਕਾਕਰਨ ਮੁਹਿੰਮ ਪੂਰੀ ਹੋ ਚੁੱਕੀ ਹੈ ਜੀ, ਤੁਹਾਡੇ ਪੂਰੇ ਟੀਕੇ ਲੱਗ ਚੁੱਕੇ ਨੇ, ਤੇ ਇਸ ਵਾਸਤੇ ਤੁਸੀਂ ਇਸ ਨੂੰ ਸੰਭਾਲ ਕੇ ਜ਼ਰੂਰ ਰੱਖਣਾ। ਡਾਕਟਰ ਸਾਹਿਬ, ਚਲਦੇ ਚਲਦੇ ਸਾਡੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤੇ ਸਾਰੇ ਪੇਰੈਂਟਸ ਨੂੰ ਇਹੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਣੇ ਸਾਰੇ ਬੱਚਿਆਂ ਨੂੰ ਜ਼ੀਰੋ ਤੋਂ ਲੈ ਕੇ ਸੋਲਾਂ ਸਾਲ ਸਾਲ ਤੱਕ ਜਿਹੜੀ ਵੀ ਟੀਕਾਕਰਨ ਚੱਲਦੇ ਆ, ਉਮਰ ਦੇ ਹਿਸਾਬ ਨਾਲ ਟੀਕੇ ਲੱਗਦੇ ਆ, ਆਪਣੇ ਨੇੜੇ ਦੇ ਸਬ ਸੈਂਟਰ, ਨੇੜੇ ਦੇ ਪੀ ਐਸ ਸੀ, ਨੇੜੇ ਦੇ ਸੀ ਐਸ ਸੀ, ਨੇੜੇ ਦੇ ਜਿਹੜੇ ਸਬ ਡਿਵੀਜ਼ਨਲ ਹਸਪੀਟਲ ਹੈ, ਨੇੜੇ ਦੇ ਜਿਹੜੇ ਤੁਹਾਡੇ ਸਿਵਲ ਹਸਪੀਟਲ ਹੈ, ਉਹਨਾਂ ਨਾਲ ਜਾ ਕੇ ਉੱਥੋਂ ਦੇ ਜਿਹੜੇ ਪੀ ਪੀ ਯੂਨਿਟ ਹੈਗਾ ਜਾਂ ਉਹਨਾਂ ਦੇ ਆਪਣੇ ਤੁਹਾਡੇ ਪਿੰਡ ਦੇ ਏ ਐਨ ਐਮ ਨਾਲ ਤਾਲਮੇਲ ਕੀਤਾ ਜਾਵੇ। ਹਰ ਵੈਕਸੀਨ ਦੀ ਬਾਰੇ ਤੁਹਾਨੂੰ ਜਾਣਕਾਰੀ ਲੈਣੀ ਚਾਹੀਦੀ ਹੈ, ਹਰ ਵੈਕਸੀਨ ਲਗਵਾਉਣੀ ਚਾਹੀਦੀ ਹੈ। ਮੈਂ ਇਹੀ ਬੇਨਤੀ ਕਰੂੰਗਾ ਕਿ ਇਹ ਵੈਕਸੀਨ ਇਸ ਤਰ੍ਹਾਂ ਹੀ ਨਹੀਂ ਕਿਸੇ ਕੋਲ ਜਾ ਕੇ ਗੌਰਮੈਂਟ ਲਗਾਉਂਦੀ। ਹਰ ਮੈਡੀਸਨ, ਹਰ ਵੈਕਸੀਨ ਦਾ ਫਾਇਦਾ ਹੈ। ਹਰ ਟੀਕਾਕਰਨ ਤੋਂ ਪਹਿਲਾਂ ਉਸ ਟੀਕੇ ਦੇ ਬਾਰੇ ਸਾਰਾ ਕੁਝ ਸਟੱਡੀ ਕੀਤਾ ਜਾਂਦਾ ਹੈ। ਟੀਕਾ ਬਣਨ ਵੇਲੇ ਵੀ ਧਿਆਨ ਰੱਖਿਆ ਜਾਂਦਾ ਹੈ, ਟੀਕਾ ਟਰਾਂਸਪੋਰਟੇਸ਼ਨ ਵੇਲੇ ਵੀ ਧਿਆਨ ਰੱਖਿਆ ਜਾਂਦਾ ਹੈ। ਉਸ ਤੋਂ ਬਾਅਦ ਟੀਕਾ ਲਗਾਉਣ ਤੋਂ ਪਹਿਲਾਂ ਉਹਦੇ ਕੋਲਡ ਚੇਨ ਮੇਨਟੇਨ ਕਰਕੇ ਉਹਨੂੰ ਰੱਖਿਆ ਜਾਂਦਾ ਹੈ, ਤਾਂ ਕਿ ਜਦੋਂ ਵੀ ਕਿਸੇ ਵੀ ਬੱਚੇ ਜਾਂ ਕਿਸੇ ਵੀ ਬੈਨੀਫਿਸ਼ਰੀ ਨੂੰ ਟੀਕਾ ਲੱਗੇ, ਉਹਨੂੰ ਕੋਈ ਵੀ ਸਾਈਡ ਇਫੈਕਟ ਜਾਂ ਕੋਈ ਵੀ ਨੁਕਸਾਨ ਨਾ ਹੋਵੇ। ਇੱਕ ਚੀਜ਼ ਹੋਰ ਹੈ ਕਿ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਕਈ ਟੀਕਿਆਂ ਦੇ ਨਾਲ ਬੱਚੇ ਨੂੰ ਨੁਕਸਾਨ ਹੁੰਦਾ ਹੈ, ਇਸ ਉੱਤੇ ਵੀ ਜਿਹੜੀ ਸਾਡੀ ਡਬਲਿਊ ਐਚ ਓ ਦੇ ਨਾਲ ਕੋਲੈਬੋਰੇਸ਼ਨ ਹੁੰਦੀ ਹੈ। ਕੋਈ ਵੀ ਟੀਕਾ ਕਿਸੇ ਵੀ ਅਗਰ ਬੱਚੇ ਨੂੰ ਲੱਗਦਾ ਹੈ, ਉਹਦਾ ਕੋਈ ਵੀ ਸਾਈਡ ਇਫੈਕਟ ਹੁੰਦਾ ਹੈ, ਇਮੀਡੀਏਟਲੀ ਸਾਡੇ ਜਿਹੜੇ ਹੈੱਡਕੁਆਟਰ ਦੇ ਬੈਠੇ ਸਾਡੇ ਜ਼ਿਲ੍ਹਾ ਇਮਿਊਨਾਈਜੇਸ਼ਨ ਜਿਹਨਾਂ ਟੀਕਾਕਰਨ ਅਫਸਰ ਹੈ, ਉਹਨਾਂ ਨੂੰ ਹਾਈਲਾਈਟ ਹੁੰਦਾ ਹੈ। ਸਾਡੀ ਟੀਮ, ਮੈਡੀਕਲ ਟੀਮ ਪਲੱਸ ਉੱਥੋਂ ਦੇ ਕੰਸਰਨਡ ਐਸ ਐਮ ਓ ਦੀ ਟੀਮ ਉਸ ਬੱਚੇ ਦਾ ਪੂਰਾ ਪ੍ਰੋਪਰ ਰਿਕਾਰਡ ਮੇਨਟੇਨ ਕਰਦੀ ਹੈ, ਉਸ ਏਰੀਏ ਦਾ ਸਰਵੇ ਕਰਾਉਂਦੀ ਹੈ ਕਿ ਇਸ ਟੀਕੇ ਦੇ ਨਾਲ ਕਿਸੇ ਹੋਰ ਬੱਚੇ ਨੂੰ ਕੋਈ ਤਕਲੀਫ ਤਾਂ ਨਹੀਂ ਹੋਈ। ਹਰ ਤਰੀਕੇ ਦੇ ਨਾਲ ਉਸ ਬੱਚੇ, ਉਸ ਬੈਨੀਫਿਸ਼ਰੀ ਦਾ ਧਿਆਨ ਰੱਖਿਆ ਜਾਂਦਾ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਅੱਗੇ ਦਿੱਕਤ ਨਾ ਆਵੇ ਕਿਸੇ ਵੀ ਟੀਕੇ ਦੇ ਨਾਲ। ਅਗਰ ਮੰਨ ਲਓ ਕਿਸੇ ਇੱਕ ਬੱਚੇ ਨੂੰ ਦਿੱਕਤ ਆਉਂਦੀ ਹੈ, ਉਸ ਬੱਚੇ ਬਾਰੇ ਪੂਰਾ ਉਹਦਾ ਪੂਰਾ ਖਿਆਲ ਰੱਖਿਆ ਜਾਂਦਾ ਹੈ ਸਰਕਾਰ ਦੁਆਰਾ, ਇਨ ਫਿਊਚਰ ਕੀ ਬੱਚੇ ਨੂੰ ਦਿੱਕਤ ਨਾ ਆਵੇ। ਪਲੱਸ ਉਸ ਏਰੀਆ ਦੇ ਵਿੱਚ ਜਿੰਨੇ ਵੀ ਟੀਕੇ ਲੱਗੇ ਹੁੰਦੇ, ਹਰ ਟੀਕੇ ਦਾ, ਹਰ ਬੱਚੇ ਦਾ ਪੂਰਾ ਪ੍ਰੋਪਰ ਰਿਕਾਰਡ ਮੇਨਟੇਨ ਸਰਕਾਰ ਦੁਆਰਾ, ਸਾਡੇ ਏ ਐਨ ਐਮ ਦੁਆਰਾ, ਸਾਡੇ ਜ਼ਿਲ੍ਹਾ ਟੀਕਾਕਰਨ ਦੁਆਰਾ ਰੱਖਿਆ ਜਾਂਦਾ ਜੀ।
ਸੋ ਡਾਕਟਰ ਰਾਜੀਵ ਭਗਤ, ਆਪਾਂ ਕਹਿ ਸਕਦੇ ਹਾਂ ਕਿ ਜਿਸ ਵੀ ਨੰਨੇ ਮੁੰਨੇ ਬੱਚੇ ਦਾ ਜਨਮ ਹੋਇਆ, ਉਹਨਾਂ ਦੀਆਂ ਮਾਵਾਂ ਨੂੰ ਜਾਂ ਪਰਿਵਾਰਕ ਮੈਂਬਰਾਂ ਨੂੰ ਜ਼ਰੂਰ ਚਾਹੀਦਾ ਹੈ ਕਿ ਸਿਵਲ ਹਸਪਤਾਲ ਵਿੱਚ ਜਾ ਕੇ ਆਪਣਾ ਟੀਕਾਕਰਨ ਕਾਰਡ ਜ਼ਰੂਰ ਬਣਵਾ ਲੈਣ, ਠੀਕ ਹੈ, ਤੇ ਉਸ ਕਾਰਡ ਦੇ ਮੁਤਾਬਕ ਹੀ, ਉਸ ਸ਼ਡਿਊਲ ਦੇ ਮੁਤਾਬਕ ਹੀ ਆਪਣੇ ਬੱਚੇ ਦੀ ਟੀਕਾਕਰਨ ਵਾਲੀ ਜਿਹੜੀ ਲਾਈਨ ਹੈ, ਪ੍ਰਣਾਲੀ ਹੈ, ਉਸ ਨੂੰ ਮੁਕੰਮਲ ਕਰ ਲੈਣ। ਸੋ ਤੁਸੀਂ ਸਾਡੇ ਸਟੂਡੀਓ 'ਚ ਆਏ, ਟੀਕਾਕਰਨ ਕਿਉਂ ਜ਼ਰੂਰੀ ਹੈ ਇਸ ਬਾਬਤ ਸਾਨੂੰ ਜਾਣਕਾਰੀ ਦਿੱਤੀ। ਸਟੂਡੀਓ 'ਚ ਆਉਣ ਲਈ, ਗੱਲਾਂ ਬਾਤਾਂ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਜੀ।